ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਜੀ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ। ਦੇਖੋ, ਟੋਟਲੀ ਪਰਲ ਦਾ ਤੇ ਦਬਕੇ ਦਾ ਵਰਕ ਹੋਇਆ। ਦੇਖੋ ਜੀ, ਮੈਂ ਤੁਹਾਨੂੰ ਨੈਕ ਲਾਈਨ ਦਿਖਾ ਰਿਹਾ, ਕਿੰਨੀ ਸੋਹਣੀ ਨੈਕ ਲਾਈਨ ਬਣੀ ਹੈ। ਟੋਟਲੀ ਪਰਲ ਦਾ ਤੇ ਦਬਕੇ ਦਾ ਤੇ ਨਾਲ ਕਲੀਆਂ ਦਾ ਵਰਕ ਆਊਗਾ। ਦੇਖੋ ਜੀ, ਟੋਟਲੀ ਹੈਂਡ ਦਾ ਪੀਸ ਹੈ, ਸਾਰਾ ਹੈਂਡ ਦਬਕੇ ਦਾ ਪੀਸ ਆਊਗਾ ਜੀ। ਦੋਨੇ ਕਲੀਆਂ ਦੇ ਉੱਪਰ ਵਰਕ ਆ ਗਿਆ ਦੇਖੋ ਜੀ। ਔਰ ਪਿਓਰ ਵਿਸਕੋਸ ਔਰਗੈਂਜ਼ਾ ਤੇ ਜਿਹੜੀ ਸ਼ਰਟ ਆ ਗਈ ਸਾਰੀ ਤੁਹਾਨੂੰ ਦਿਖਾਤੀ, ਬਹੁਤ ਸੋਹਣਾ ਸਟਾਈਲਿਸ਼ ਵਰਕ ਹੈ ਤੇ ਨਾਲ ਸਲੀਵਸ ਦੇ ਉੱਪਰ ਵਰਕ ਆ ਗਿਆ। ਦੇਖੋ ਜੀ, ਸਾਰਾ ਹੈਂਡ ਦਾ ਦਬਕੇ ਦਾ ਵਰਕ ਸਲੀਵਸ ਦੇ ਉੱਪਰ ਆ ਗਿਆ। ਦੋਨੇ ਬਾਜੂ ਤੇ ਵਰਕ ਆ ਗਿਆ। ਦੇਖੋ ਜੀ, ਜਿਹੜੇ ਦੋਨੇ ਬਾਜੂ ਆ ਗਏ ਉਹਨਾਂ ਦੇ ਵਰਕ ਆ ਗਿਆ। ਦੇਖੋ ਕਿੰਨਾ ਸੋਹਣਾ ਆਰਟੀਕਲ ਹੈ। ਪਿਓਰ ਸਿਲਕ ਦੀ ਬਾਟਮ ਆ ਗਈ ਨਾਲ, ਸਿਲਕ ਦੀ ਬਾਟਮ ਆ ਗਈ ਨਾਲ ਜੀ। ਬਹੁਤ ਸੋਹਣਾ ਕਲਰ ਚਾਰਟ ਆਊਗਾ ਤੇ ਦੁਪੱਟਾ ਵਿਸਕੋਸ ਔਰਗੈਂਜ਼ਾ ਦਾ, ਫੋਰ ਸਾਈਡ ਪਫ ਦਾ, ਗੋਟਾ ਪੱਤੀ ਦਾ ਕੰਮ ਆ ਗਿਆ। Pure viscose organza with four side ਦੇਖੋ ਜੀ। ਔਰ ਕਲਰ ਚਾਰਟ ਦੇਖੋ ਜੀ, ਤੁਸੀਂ ਜਲਦੀ ਜਲਦੀ ਬੁਕਿੰਗ ਕਰਵਾ ਲਓ। ਪ੍ਰਾਈਸ ਹੈਗਾ ਪੱਚੀ ਸੌ ਅੱਸੀ ਰੁਪਏ ਰੇਂਜ ਦੇ ਵਿੱਚ। ਸਾਰੇ ਕਲਰ ਚਾਰਟ ਜਿਹੜਾ ਇੰਗਲਿਸ਼ ਆਇਆ, ਬਹੁਤ ਸੋਹਣਾ ਪ੍ਰੀਮੀਅਮ ਕਲਰ ਚਾਰਟ ਹੈ, ਇੰਗਲਿਸ਼ ਕਲਰ ਚਾਰਟ ਹੈ ਜੀ। ਸਿਰਫ ਰੀਜ਼ਨੇਬਲ ਪ੍ਰਾਈਸ ਪੱਚੀ ਸੌ ਅੱਸੀ। ਕਲਰ ਚਾਰਟ ਚੈੱਕ ਕਰ ਲਓ, ਕਿੰਨੇ ਸੋਹਣੇ ਕਲਰ ਆਏ ਨੇ। ਦੇਖੋ, ਛੇ ਕਲਰ ਨੇ ਜੀ ਔਰ ਕਲਰ ਦੇਖੋ, ਜਮਾ ਡਿਟੋ ਸੇਮ ਕਲਰ, ਬਹੁਤ ਸੋਹਣੇ ਕਲਰ ਲੱਗ ਰਹੇ ਨੇ। ਬਲੈਕ ਕਲਰ ਆ ਗਿਆ ਦੇਖੋ ਜੀ, ਕਿ ਨਵਾਂ ਟੋਨ ਆ ਗਿਆ ਦੇਖੋ ਜੀ, ਪਰਪਲ ਤੇ ਪਿੰਕ ਦਾ ਮਿਕਸ ਕਰਕੇ ਕਲਰ ਬਣਿਆ ਹੋਇਆ ਹੈ। ਔਰ ਨੈਕਸਟ ਆ ਗਿਆ ਔਰੇਂਜ ਕਲਰ। ਟੋਟਲੀ ਦਬਕੇ ਦਾ ਪੀਸ ਹੈ ਜੀ, ਬਹੁਤ ਸੋਹਣਾ ਪੀਸ ਹੈ। ਇਹਦਾ ਰੇਟ ਸੀਗਾ ਚਾਰ ਹਜ਼ਾਰ ਪੈਂਤੀ ਸੌ ਸਾਰੇ ਕਿਤੇ ਮਾਰਕੀਟ ਦੇ ਵਿੱਚ, ਆਪਾਂ ਪੱਚੀ ਸੌ ਅੱਸੀ ਰੁਪਏ ਰੇਂਜ ਦੇ ਵਿੱਚ ਲੈ ਕੇ ਆਏ ਜੀ ਇਹਨੂੰ। ਪੀਕੌਕ ਸ਼ੇਡ ਆ ਗਿਆ ਦੇਖੋ ਜੀ, ਕਲਰ ਚਾਰਟ ਹੀ ਬਹੁਤ ਸੋਹਣਾ ਆਇਆ ਹੈਗਾ, ਪ੍ਰੀਮੀਅਮ ਕਲਰ ਚਾਰਟ, ਸਾਰਾ ਲਗਜ਼ਰੀ ਕਲਰ ਨੇ। ਦੇਖੋ, ਪੱਚੀ ਸੌ ਅੱਸੀ ਰੁਪਏ ਰੇਂਜ ਦੇ ਵਿੱਚ ਹੈ, ਬਿਲਕੁਲ ਰੀਜ਼ਨੇਬਲ ਪ੍ਰਾਈਸ ਪੱਚੀ ਸੌ ਅੱਸੀ। ਕਲਰ ਚਾਰਟ ਬਹੁਤ ਸੋਹਣਾ ਜੀ।